ਅਸੀਂ ਜ਼ੀਰੋ ਪੁਆਇੰਟ ਤੋਂ ਹੋ ਕੇ ਹਿੰਦੁਸਤਾਨ ਦਾ ਨਾਰਾ ਬੁਲੰਦ ਕਰਦੇ ਹਾਂ, ਲੇਕਿਨ ਹਿੰਦੁਸਤਾਨ ਸਾਡੇ ਹੱਕ ਵਿੱਚ ਨਹੀਂ ਬੋਲ ਰਿਹਾ।
ਗਵਰਨਮੈਂਟ ਤਾਂ ਕਹਿੰਦੀ ਆ ਬੰਕਰ ਦਿੱਤੇ, ਸਾਡੇ ਕੋਲ ਕੁਛ ਨਹੀਂ। ਜਿਹੜੇ ਦਿੱਤੇ ਉਹ ਵੀ ਨਾ ਦੇ ਬਰਾਬਰ ਨੇ ਔਰ ਦਿੱਤੇ ਹੀ ਨਹੀਂ ਬੰਕਰ।
ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵੇਲੇ ਜੰਮੂ ਕਸ਼ਮੀਰ ਦੇ ਸ਼ਾਹਪੁਰ ਏਰੀਆ, ਜਿਹੜਾ ਕਿ LOC ਹੈਗਾ, ਇੱਕ ਤਰਫ ਪਾਕਿਸਤਾਨ ਦੀ ਹੱਦ ਲੱਗਦੀ ਹੈ ਔਰ ਦੂਸਰੀ ਤਰਫ ਇਹ ਜਿਹੜਾ ਸ਼ਾਹਪੁਰ ਦਾ ਏਰੀਆ ਹੈਗਾ, ਕਹਿ ਸਕਦੇ ਹਾਂ ਕਿ ਬਾਰਡਰ ਦੇ ਉੱਪਰ ਅਸੀਂ ਪਹੁੰਚੇ ਹੋਏ ਹਾਂ। ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਇੱਥੇ ਫੇਸ ਕਰਨੀਆਂ ਪੈਂਦੀਆਂ, ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ, ਉਹਨਾਂ ਨੇ ਕੀ ਕਹਿਣਾ ਹੈਗਾ। ਸਰ, ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਗੁਲਾਮ ਦੀਨ ਕਾਲਸ, ਸ਼ਾਹਪੁਰ ਅਪਰ ਪੰਚਾਇਤ, ਬਿਲਕੁਲ LOC।
ਕਿਹੜੀਆਂ ਮੁਸ਼ਕਲਾਂ ਤੁਹਾਨੂੰ ਇੱਥੇ ਆਉਂਦੀਆਂ ਹੈਗੀਆਂ?
देखो सर, यहाँ तो मुश्किल ही मुश्किल है। पहला नंबर के यहाँ रोड की हालत आप देखो, खस्ता हालत है, न होने के बराबर है। उसके बाद पानी की खस्ता हालत है। उसके बाद अगर चलो तो जब यहाँ पाकिस्तान की तरफ से शेलिंग होती है, हमारे मकान टूट जाते हैं, कच्चे मकान हैं हमारे पास। गवर्नमेंट ने कुछ बंकर दिए थे, वो ना होने के बराबर बने, कुछ का काम अधूरा रह गया, वापस कोई आया ही नहीं। उसके बाद ज़्यादा लोग हैं जिनको बंकर मिले ही नहीं है। यहाँ मेडिकल का बहुत बड़ा खस्ता हालत है, यहाँ कोई डॉक्टर नहीं है। ये सामने डिस्पेंसरी है, ये कैपेक्स PRI के पैसे में बनी थी। जब बैक टू विलेज हुई, यहाँ एक डॉक्टर आया, थोड़ी दवाई पट्टी रखी, फोटो बनवाया, वापस चले गए। यहाँ कुछ नहीं है। हमारे को हर किस्म की दिक्कत है यहाँ।
ਸਿਹਤ ਸੁਵਿਧਾਵਾਂ ਦੀ ਗੱਲ ਕਰੀਏ, ਜਦੋਂ ਕੋਈ ਬਿਮਾਰ ਹੋ ਜਾਂਦਾ ਹੈ, ਦੇਰ ਸਵੇਰ ਰਾਤ ਨੂੰ ਬਿਮਾਰ ਹੋ ਜਾਂਦਾ ਹੈ, ਤੇ ਕਿਸ ਤਰ੍ਹਾਂ ਤੁਸੀਂ ਲੈ ਕੇ ਜਾਂਦੇ ਹੋ ਔਰ ਕਿਹੜੀ ਜਗ੍ਹਾ ਲੈ ਕੇ ਜਾਂਦੇ ਹੋ?
सर, यहाँ से पुंछ ले जाना पड़ता है, प्रॉपर पुंछ, जो कि 30 किलोमीटर दूर है। कंधे पर उठा के ले जाते हैं, और कैसे ले जाएंगे? क्योंकि बारिश या बर्फ या किसी भी दिक्कत जब होती है तो यहाँ से सोमा पुंछ तक नहीं जा सकती, रोड खराब।
ਬਿਲਕੁਲ, ਦੇਖਿਆ ਤੁਸੀਂ, ਕਾਫੀ ਮੁਸ਼ਕਲਾਂ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ। ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹੈ ਮੁਹੰਮਦ ਸ਼ਫੀ, Ex State Advisory, ST, Ex State Advisory Board Member.
Sir, ਕਿਹੜੀਆਂ ਮੁਸ਼ਕਲਾਂ ਤੁਹਾਨੂੰ ਇੱਥੇ ਆਉਂਦੀਆਂ ਜਾਂ ਫੇਸ ਕਰਨੀਆਂ ਪੈਂਦੀਆਂ ਬਾਰਡਰ ਦੇ ਉੱਤੇ?
ਸਰ, ਅਗਰ ਮੈਂ ਆਪਣੀ ਮੁਸ਼ਕਲਾਤ ਦੀ, ਆਪਣੀ ਆਵਾਮ ਦੀ ਮੁਸ਼ਕਲਾਤ ਦੀ ਪੇਸ਼ਨਗੋਈ ਦਿਆਂ, ਰਿਕੁਐਸਟ ਕਰਾਂ, ਇਹ ਬਹੁਤ ਬੜਾ ਮਸਲਾ ਹੈ।
ਸਾਨੂੰ ਗੌਰਮੈਂਟ ਦੀ ਤਰਫੋਂ ਸਭ ਕੁਝ ਆ ਰਿਹਾ ਹੈ, ਲੇਕਿਨ ਇੱਥੇ ਲੋਕਲ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਉਹ ਸਾਨੂੰ ਕੋਈ ਵੀ ਸਹੂਲਤ ਫਰਾਹਮ ਨਹੀਂ ਕਰਦੀ। ਅਬ ਤੁਸੀਂ ਸਭ ਤੋਂ ਪਹਿਲੇ ਕਿ ਇੱਥੋਂ ਪੁੰਛ 30 ਕਿਲੋਮੀਟਰ ਹੈ। ਅਗਰ ਕੋਈ ਬਿਮਾਰ ਹੋ ਜਾਏਗਾ, ਅਗਰ ਕੋਈ ਲੇਡੀ ਪ੍ਰੈਗਨੈਂਟ ਹੋ ਜਾਏਗੀ, तो वो किससे जाएगी? ਕੰਧੇ ਤੇ ਉਠਾ ਕੇ ਜਾਏਗੀ ਨਾ। ਉਸ ਤੋਂ ਬਾਅਦ ਸਾਡੇ ਪਸ਼ੂ ਹਨ, ਅਗਰ ਪਸ਼ੂ ਕੋਈ ਬਿਮਾਰ ਹੋ ਜਾਏਗਾ, ਉਸ ਦਾ ਸਾਨੂੰ ਕਿਹੜਾ ਫਾਇਦਾ ਹੈ? ਅਬ ਉਸ ਤੋਂ ਬਾਅਦ ਇਹ ਦੇਖੋ ਕਿ ਅਸੀਂ ਜ਼ੀਰੋ ਪੁਆਇੰਟ ਤੇ ਹਾਂ ਬਾਰਡਰ ਤੇ। ਅਸੀਂ ਜ਼ੀਰੋ ਪੁਆਇੰਟ ਤੋਂ ਹੋ ਕੇ ਹਿੰਦੁਸਤਾਨ ਦਾ ਨਾਰਾ ਬੁਲੰਦ ਕਰਦੇ ਹਾਂ, ਲੇਕਿਨ ਹਿੰਦੁਸਤਾਨ ਸਾਡੇ ਹੱਕ ਵਿੱਚ ਨਹੀਂ ਬੋਲ ਰਿਹਾ, ਮੋਦੀ ਬੋਲ ਰਿਹਾ ਹੈ, ਲੇਕਿਨ ਅੱਗੇ ਕੋਈ ਨਹੀਂ ਬੋਲ ਰਿਹਾ। ਇੱਥੇ ਜਨਾਬ ਮੈਂ ਅਰਜ਼ ਕਰਾਂਗਾ ਕਿ ਸਾਡਾ ਇਹ ਸਾਰਾ ਏਰੀਆ ਫਾਇਰਿੰਗ ਦੀ ਜ਼ਦ ਵੀ ਆਂਦਾ ਹੈ। ਕੋਈ ਬੱਚਾ ਸਕੂਲ ਜਾਣ ਦੇ ਕਾਬਿਲ ਨਹੀਂ ਹੁੰਦਾ, ਕੋਈ ਮਜ਼ਦੂਰ ਮਜ਼ਦੂਰੀ ਤੇ ਜਾਣ ਦੇ ਵਾਸਤੇ ਤਿਆਰ ਨਹੀਂ ਹੁੰਦਾ। ਕਿਸੇ ਜਾਏਗਾ? ਫਾਇਰਿੰਗ ਹੋ ਰਹੀ ਹੈ। ਕੋਈ ਬੰਦਾ ਅਗਰ ਸਹੀ ਤਰੀਕੇ ਨਾਲ ਦੇਖਾ ਜਾਏ ਤੇ ਉਹ ਰੋਟੀ ਖਾਣ ਵਾਸਤੇ ਤਿਆਰ ਨਹੀਂ ਹੋ ਰਿਹਾ। ਕਿਉਂ? ਉਸਦਾ ਬੱਚਾ ਇੱਕ ਬਾਹਰ ਹੈ, ਬੱਚੀ ਸਕੂਲ ਹੈ, ਬੱਚਾ ਕਿਧਰ ਕੰਮ ਗਿਆ ਦਾ ਹੈ, ਉਹ ਰੋਟੀ ਕਿਸੇ ਖਾਏਗਾ? ਮੇਰੇ ਆਪਣੇ ਵੀਰ ਨਾਲ ਵੀ ਇਹ ਅਰਜ਼ ਕਰਨਾ ਚਾਹੁੰਦਾ ਕਿ ਸਾਡੀ ਬਹੁਤ ਬੜੀ ਮਜਬੂਰੀ ਹੈ। ਅਗਰ ਮੈਂ ਮਜਬੂਰੀ ਦੇ ਉੱਪਰ ਡਿਸਕਸ ਕਰਾਂ, ਮੈਨੂੰ 1.5 ਘੰਟਾ ਚਾਹੀਦਾ, ਲੇਕਿਨ ਮੈਂ ਉਤਨਾ ਨਹੀਂ ਜਾਣਾ ਚਾਹੁੰਦਾ। ਸਾਡੀ ਰੋਡ ਦੀ ਹਾਲਤ ਦੇਖ ਲਿਓ, ਸਾਡੀ ਡਿਸਪੈਂਸਰੀ ਦੀ ਹਾਲਤ ਦੇਖ ਲਿਓ, ਸਾਡੇ ਸਕੂਲਾਂ ਦੀ ਹਾਲਤ ਦੇਖ ਲਿਓ ਔਰ ਸਾਡੇ ਬੈਂਕਾਂ ਦੀ ਹਾਲਤ ਦੇਖ ਲਿਓ। ਅਗਰ ਇਹ ਸਾਰਾ ਕੁਝ ਸਾਹਮਣੇ ਹੋਣ ਦੇ ਬਾਵਜੂਦ ਮੈਂ ਇੱਕ ਦਾਅਵਾ ਕਰਨਾ, ਮੈਨੂੰ ਸਰਕਾਰ ਫਾਂਸੀ ਚਾੜ੍ਹ ਦੇ। ਕਿਸ ਦੇ ਉੱਪਰ? ਕਿ ਜਿਹੜਾ ਸ਼ਬਦ ਮੈਂ ਬੋਲ ਰਿਹਾ, ਉਸ ਸ਼ਬਦ ਦੇ ਉੱਪਰ, ਉਸ ਅਲਫਾਜ਼ ਦੇ ਉੱਪਰ, ਉਸ ਵਰਡ ਦੇ ਉੱਪਰ ਕਿ ਸ਼ਾਹਪੁਰ ਇੱਕ ਵਾਹਿਦ ਇਲਾਕਾ ਹੈ ਪੂਰੇ ਹਿੰਦੁਸਤਾਨ ਵਿੱਚ, ਇਹ ਜੰਮੂ ਕਸ਼ਮੀਰ ਨਹੀਂ, ਪੂਰੇ ਹਿੰਦੁਸਤਾਨ ਵਿੱਚ ਸ਼ਾਹਪੁਰ ਇੱਕ ਵਾਹਿਦ ਪੰਚਾਇਤ ਹੈ ਜਿਸ ਨੇ ਹਿੰਦੁਸਤਾਨ ਦਾ ਝੰਡਾ ਥੰਮਿਆ 1947 ਤੋਂ ਲੈ ਕੇ 2024 ਤੱਕ। ਲੇਕਿਨ ਇਸ ਝੰਡੇ ਦੀ ਆਨ ਔਰ ਸ਼ਾਨ ਦੇ ਵਾਸਤੇ ਆਪਣੇ ਬੱਚਿਆਂ ਦੀ, ਆਪਣੀ ਬੀਵੀਆਂ ਦੀ, ਆਪਣਾ ਬਲੀਦਾਨ ਦਿੱਤਾ।
ਅਪੀਲ ਕੀ ਕਰੋਗੇ?
ਮੈਂ ਇਹ ਅਪੀਲ ਕਰਾਂਗਾ, ਅਗਰ ਅਸੀਂ ਇਤਨੇ ਕੱਟੜ ਹਿੰਦੁਸਤਾਨੀ ਹਾਂ, ਤਾਂ ਸਾਨੂੰ ਕਿਉਂ ਆਪਣੀ ਇਸ ਅਸੂਲਾਂ ਇਨ ਸਹੂਲਤਾਂ ਤੋਂ ਕਿਉਂ ਮਹਿਰੂਮ ਰੱਖਿਆ ਜਾਂਦਾ ਹੈ?
ਮਿਲਣੀ ਚਾਹੀਦੀ।
ਮੈਂ ਇਹ ਚਾਹੁੰਦਾ ਹਾਂ ਗਵਰਨਮੈਂਟ ਕੋ ਕਿ ਇਸ ਗਿਰਾਂ ਵਿੱਚ, ਇਸ ਪੰਚਾਇਤ ਵਿੱਚ ਇਹ ਸਹੂਲੀਅਤ, ਮੈਂ ਇਹ ਕਹਾਂ ਕਿ ਅਗਰ ਗਵਰਨਮੈਂਟ ਨੂੰ ਸ਼ਰਮ ਹੋਵੇ ਤਾਂ ਦਿੱਲੀ ਵੀ ਉਹ ਸਹੂਲੀਅਤ ਨਾ ਹੋਣ, ਲੇਕਿਨ ਸ਼ਾਹਪੁਰ
ਬਿਲਕੁਲ ਦੇਖਿਆ ਤੁਸੀਂ, ਕਾਫੀ ਲੋਕ ਮੁਸ਼ਕਲ ਦੇ ਵਿੱਚ ਹੈਗੇ ਨੇ। ਇਹ ਬਾਬਾ ਜੀ, ਕੀ ਨਾਮ ਤੁਹਾਡਾ?
ਮੁਹੰਮਦ ਸ਼ਰੀਫ ਕਾਗਜ਼।
ਕੀ ਕਹਿਣਾ, ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਜਨਾਬ, ਮੁਸ਼ਕਲਾਤ ਇਹ ਹੈ ਕਿ ਸਭ ਤੋਂ ਪਹਿਲੇ ਰੋਡ ਦੀ ਹਾਲਤ ਖਸਤਾ ਹੈ, ਉਸ ਪਰ ਗਵਰਨਮੈਂਟ ਦਾ ਕੋਈ ਧਿਆਨ ਨਹੀਂ ਹੈ। ਉਸ ਤੋਂ ਬਾਅਦ ਹਸਪਤਾਲ ਜੋ ਹੈ, ਇਹ ਨਾ ਦੇ ਬਰਾਬਰ ਹੈ। ਕੋਈ ਕੰਪਾਊਂਡਰ ਆਂਦਾ ਹੈ, ਦਿਨੇ ਬੈਠਦਾ ਹੈ ਜਾਂ ਚਲਿਆ ਜਾਂਦਾ ਹੈ, ਫਾਇਦਾ ਉਸਦਾ ਕੋਈ ਨਹੀਂ, ਜਬਕਿ ਡਾਕਟਰ ਨਹੀਂ ਹੈ। ਕੋਈ ਮਾਲ ਬਿਮਾਰ ਹੋ ਜਾਏ, ਡਿਸਪੈਂਸਰੀ ਬਣੀ ਹੈ, ਇਨਸਾਨ ਨੂੰ ਚਾ ਕੇ ਪੁੰਛ ਜਾਈਏ, ਮਾਲ ਨੂੰ ਕਿਸ ਜਾਈਏ? ਉਸ ਤੋਂ ਬਾਅਦ ਇਹ ਬਾਰਡਰ ਇਲਾਕਾ, ਅਸੀਂ ਜ਼ੀਰੋ ਪਰ ਰਹਿ ਰਹੇ ਹਾਂ, ਨਾਲ ਪਾਕਿਸਤਾਨ ਹੈ, ਅਸੀਂ ਹਿੰਦੁਸਤਾਨ ਵੀ ਰਹਿ ਰਹੇ ਹਾਂ। ਅਗਰ ਬੈਂਕਰਾਂ ਦਾ ਕੋਈ ਆਵਾਜ਼ ਚੱਲਿਆ ਸੀ, ਬੈਂਕਰ ਕੋਈ ਦਿੱਤੇ, ਨਾ ਦੇ ਬਰਾਬਰ। ਕੋਈ ਬਣਿਆ, ਉਸੇ ਵਿੱਚ ਕੋਈ ਸਹੀ ਤਰੀਕੇ ਨਾਲ ਦਰਵਾਜ਼ਾ ਨਹੀਂ, ਬਾਥਰੂਮ ਨਹੀਂ। ਜਿਹੜੇ ਸ਼ੁਰੂ ਕੀਤੇ, ਇਸੇ ਤਰ੍ਹਾਂ ਸਰੀਏ ਖੜੇ, ਇੱਕ ਕਿਸੇ ਵੀ ਇੱਕ ਲੈਂਸ ਆਏ, ਕਿਸੇ ਵੀ ਦੋ, ਤਿੰਨ, ਅੱਧੇ ਅੱਧੇ, ਕੁਝ ਨੂੰ ਮਿਲੇ ਹੀ ਨਹੀਂ। ਅਗਰ ਹੋ ਸਕਦਾ ਹੈ, ਦੇਖੋ, ਮੌਸਮ ਦਾ ਕੀ ਪਤਾ ਹੈ ਕਿ ਕਿਸ ਟਾਈਮ ਖਰਾਬ ਹੋ ਜਾਏ, ਹਕੂਮਤ ਦਾ ਕੀ ਪਤਾ ਹੈ ਕਿਸ ਟਾਈਮ ਮੂਡ ਬਦਲੀ ਹੋ ਜਾਏ। ਇਹ ਤਾਂ ਮੇਰੀ 90 ਸਾਲ ਉਮਰ ਹੈ, ਮੈਨੂੰ ਪਤਾ ਹੈ ਕਿ ਬਿਲਕੁਲ ਆਨਨ ਫਾਨਨ ਬਿਲਕੁਲ ਜੰਗ ਲੱਗ ਜਾਂਦਾ ਹੈ। ਅਗਰ ਇਸ ਵਕਤ ਕੋਈ ਹਾਲਾਤ ਖਰਾਬ ਹੋ ਜਾਏ, ਜਿਸ ਤਰ੍ਹਾਂ ਪਹਿਲੇ ਹੁੰਦੀ ਰਹੀ, ਬਾਕੀ ਲੜਾਈਆਂ ਨੂੰ ਛੋੜ ਕੇ ਵਿੱਚ ਅੰਦਰ ਵੀ ਹਾਲਾਤ ਖਰਾਬ ਹੋ ਜਾਂਦੀ ਰਹੀ, ਤੇ ਗੋਲਾਬਾਰੀ ਵੀ ਹੈ, ਇਹ ਲੋਕ ਕਿਸ ਤਰ੍ਹਾਂ ਛੱਪਣਗੇ? ਗਵਰਨਮੈਂਟ ਤਾਂ ਕਹਿੰਦੀ ਆ ਬੈਂਕਰ ਦਿੱਤੇ, ਸਾਡੇ ਕੋਲ ਕੁਝ ਨਹੀਂ। ਜਿਹੜੇ ਦਿੱਤੇ ਉਹ ਵੀ ਨਾ ਦੇ ਬਰਾਬਰ ਨੇ ਔਰ ਦਿੱਤੇ ਹੀ ਨਹੀਂ ਬੈਂਕਰ।
ਕੀ ਅਪੀਲ ਕਰੋਗੇ ਸਰਕਾਰ ਨੂੰ?
ਸਰਕਾਰ ਨੂੰ ਇਹ ਅਪੀਲ ਕਰਦੇ ਹਾਂ, ਅਗਰ ਪਿੱਛੋਂ ਗਵਰਨਮੈਂਟ ਦਿੰਦੀ ਹੈ, ਕੋਈ ਸਰਕਾਰ ਦਿੰਦੀ ਹੈ ਕੋਈ ਚੀਜ਼, ਉਹ ਇਸ ਆਵਾਮ ਤੱਕ ਪਹੁੰਚਣੀ ਚਾਹੀਦੀ, ਉਸਕਾ ਪਤਾ ਲਾਣਾ ਚਾਹੀਦਾ ਕਿਆ ਮਿਲਿਆ ਕਿ ਨਹੀਂ। ਦੇਣ ਤੋਂ ਅਗਰ ਹੱਥ ਵਿੱਚੋਂ ਕੋਈ ਚੀਜ਼ ਫੇਂਕ ਦਿਓ, ਪਿੱਛੋਂ ਖਿਆਲ ਨਾ ਰੱਖੋ ਜਿਸ ਤਰ੍ਹਾਂ ਕਚਰੇ ਵਿੱਚ ਫੇਂਕ ਦਿੱਤੀ, ਖਿਆਲ ਰੱਖੋ, ਪਹੁੰਚੀ ਦਾ ਪਤਾ ਚੱਲ ਜਾਂਦਾ ਹੈ।
ਬਿਲਕੁਲ ਦੇਖਿਆ ਤੁਸੀਂ, ਇਹ ਜਿਹੜੇ ਸ਼ਾਹਪੁਰ ਦੇ ਜਿਹੜੇ ਬਾਰਡਰ ਏਰੀਆ ਦੇ ਲੋਕ ਹੈਗੇ ਨੇ, ਤੁਹਾਨੂੰ ਦਿਖਾ ਦੇਣਾ ਚਾਹੁੰਦਾ, ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਪਹਾੜ ਹੈਗਾ, ਇਹਦੀ ਦੂਸਰੀ ਤਰਫ ਜਿਹੜਾ ਕਿ ਪਾਕਿਸਤਾਨ ਹੈਗਾ ਔਰ ਅਸੀਂ ਇਸ ਲਈ ਸ਼ਾਹਪੁਰ ਪਿੰਡ ਜਿਹੜਾ ਕਿ LOC ਦੇ ਉੱਪਰ ਹੈਗਾ, ਜ਼ੀਰੋ ਲਾਈਨ ਦੇ ਉੱਪਰ ਹੈਗਾ, ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ, ਜਿਸ ਤਰ੍ਹਾਂ ਕਿ ਲੋਕਾਂ ਨੇ ਦੱਸਿਆ ਕਿ ਉਹਨਾਂ ਨੂੰ ਪਰੇਸ਼ਾਨੀਆਂ ਕਾਫੀ ਇੱਥੇ ਪਿੰਡ ਦੇ ਵਿੱਚ, ਇਸ ਸ਼ਾਹਪੁਰ ਏਰੀਆ ਦੇ ਵਿੱਚ ਆ ਰਿਹਾ, ਕਿਉਂਕਿ ਇਹ ਏਰੀਆ ਜਿਹੜਾ ਕਿ ਜੰਮੂ ਕਸ਼ਮੀਰ ਦੇ ਜਿਹੜਾ ਪੁੰਛ ਦੇ ਨਾਲ ਲੱਗਦਾ ਹੈਗਾ। ਔਰ ਇਹਨਾਂ ਨੇ ਜਿਸ ਤਰ੍ਹਾਂ ਦੱਸਿਆ ਕਿ ਸਿਹਤ ਸੁਵਿਧਾਵਾਂ ਲਈ ਵੀ ਇਹਨਾਂ ਨੂੰ 30 ਕਿਲੋਮੀਟਰ ਪੁੰਛ ਜਾਣਾ ਪੈਂਦਾ, ਕੋਈ ਸਿਹਤ ਸੁਵਿਧਾਵਾਂ ਇਹਨੇ ਪਿੰਡ ਦੇ ਵਿੱਚ ਨਹੀਂ ਹੈਗੀਆਂ।
ਜੇ ਅਸੀਂ ਪਸ਼ੂ ਹਸਪੀਟਲ ਦੀ ਗੱਲ ਕਰੀਏ ਤੇ ਬਣਿਆ ਜ਼ਰੂਰ ਸੀਗਾ ਇੱਕ ਸਾਲ ਪਹਿਲੇ, ਉਹ ਵੀ ਜਿਹੜਾ ਸਫੇਦ ਹਾਥੀ ਜਿਹੜਾ ਸਾਬਤ ਹੋ ਰਿਹਾ। ਹੋਰ ਵੀ ਜਿਹੜੀਆਂ ਰੋਡ ਦੀ ਗੱਲ ਕਰੀਏ ਤੇ ਰੋਡ ਦੇ ਹਾਲਾਤ ਜਿਹੜੇ ਕਾਫੀ ਮਾੜੇ ਨੇ, ਕਿਸੇ ਟਾਈਮ ਵੀ ਕੋਈ ਵੀ ਵੱਡਾ ਹਾਦਸਾ ਜਿਹੜਾ ਇੱਥੇ ਵਾਪਰ ਸਕਦਾ। ਔਰ ਜਿਸ ਤਰ੍ਹਾਂ ਇਹ ਲੋਕ ਦੱਸ ਰਹੇ ਨੇ ਕਿ ਆਏ ਦਿਨ ਇੱਥੇ ਜਿਹੜੀ ਫਾਇਰਿੰਗ ਹੁੰਦੀ ਰਹਿੰਦੀ ਹੈ, ਜਿਸ ਦੇ ਲਈ ਜਿਹੜੇ ਇਹਨਾਂ ਨੂੰ ਬੰਕਰ ਜਿਹੜੇ ਬਣਾ ਕੇ ਦਿੱਤੇ ਗਏ ਨੇ, ਉਹ ਵੀ ਬੇਕਾਰ ਬੰਕਰ ਹੈਗੇ ਨੇ। ਉਹਨਾਂ ਦੀ ਵੀ ਸਹੂਲਤ ਪ੍ਰੋਪਰ ਜਿਹੜੀ ਨਹੀਂ ਹੈਗੀ। ਇਹਨਾਂ ਨੇ ਕਿਹਾ, ਅਪੀਲ ਕੀਤੀ ਸਰਕਾਰਾਂ ਨੂੰ, ਅਗਰ ਉਹਨਾਂ ਨੂੰ ਸੁਵਿਧਾਵਾਂ ਅਗਰ ਦਿੱਤੀਆਂ ਜਾਂਦੀਆਂ, ਭੇਜੀਆਂ ਜਾਂਦੀਆਂ ਤੇ ਗਰਾਊਂਡ ਜ਼ੀਰੋ ਤੇ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ। ਪੁੰਛ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।